ਉਹ ਗੋਲੂ ਭਾਈ, ਵੀਡੀਓ ਬਣਾ, ਵੀਡੀਓ ਬਣਾ, ਵਧੀਆ ਕਰਕੇ ਬਣਾ, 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 ਵੀਡੀਓ ਬਣਾ, ਵੀਡੀਓ ਬਣਾ।
ਉਹ ਮਾਰੇ ਉਹਦੇ ਸਿਰ ਤੇ ਡੰਡੇ ਮਾਰੇ।
ਜਾ ਜਾ ਵੀਰ ਯਾਰ, ਆਹ ਵੀਡੀਓ ਬਣਾਉਂਦੀ ਆ। ਉਹ ਭਰਾ, ਇਹਦੇ ਤੇ ਜਾ। ਉਹ ਭੈਣ ਦੀ ਉਹ ਸਰਦੇ ਨੂੰ ਖਾ ਲਈ।
ਹਰ ਸਾਲ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਸੰਗਤਾਂ ਨੂੰ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਹੈ ਤੇ ਇਸ ਸਾਲ ਵੀ 25 ਮਈ ਨੂੰ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਈ ਹੈ, ਜਿੱਥੇ ਕਿ ਪੂਰੇ ਪੰਜਾਬ ਦੇ ਨਾਲ ਨਾਲ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਸੰਗਤ ਜਾ ਰਹੀ ਹੈ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ। ਅਤੇ ਦੱਸ ਦਈਏ ਕਿ ਪੰਜਾਬ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਸਮੇਂ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਜਾ ਰਹੇ ਨੇ। ਪਰ ਉੱਥੇ ਹੀ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਹੜੀ ਕਿ ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਵੇਗੀ, ਕਿਉਂਕਿ ਉੱਤਰਾਖੰਡ ਦੇ ਵਿੱਚੋਂ ਇਹ ਖਬਰ ਦੱਸੀ ਜਾ ਰਹੀ ਹੈ, ਜੋ ਕਿ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਉੱਥੋਂ ਦੇ ਜੋ ਲੋਕਲ ਵਸਨੀਕ ਨੇ ਉਹ ਹੇਮਕੁੰਟ ਸਾਹਿਬ ਜਾ ਰਹੇ ਸ਼ਰਧਾਲੂਆਂ ਤੇ ਹਮਲਾ ਕਰ ਰਹੇ ਨੇ, ਉਹਨਾਂ ਦੀਆਂ ਦਸਤਾਰਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ, ਉਹਨਾਂ ਦੇ ਸਿਰ ਦੇ ਵਿੱਚ ਡਾਂਗਾ ਮਾਰ ਰਹੇ ਨੇ। ਹਾਲਾਂਕਿ ਮਾਮਲਾ ਕੀ ਹੋਇਆ ਇਹ ਤਾਂ ਨਹੀਂ ਪਤਾ ਲੱਗਿਆ, ਪਰ ਅਜਿਹੀਆਂ ਖਬਰਾਂ ਪਹਿਲਾਂ ਵੀ ਵਾਇਰਲ ਹੁੰਦੀਆਂ ਨੇ ਜਦੋਂ ਸ੍ਰੀ ਮਣੀਕਰਨ ਸਾਹਿਬ ਦਰਸ਼ਨ ਕਰ ਰਹੇ ਸ਼ਰਧਾਲੂਆਂ ਨੂੰ, ਸੰਗਤਾਂ ਨੂੰ ਵੀ ਇਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਤੇ ਹੁਣ ਸ੍ਰੀ ਹੇਮਕੁੰਟ ਸਾਹਿਬ ਜੋ ਮੋਟਰਸਾਈਕਲਾਂ ਤੇ ਨੌਜਵਾਨ ਯਾਤਰਾ ਦੇ ਲਈ ਜਾ ਰਹੇ ਨੇ, ਉਹਨਾਂ ਦੇ ਨਾਲ ਰਸਤੇ ਦੇ ਵਿੱਚ ਉੱਤਰਾਖੰਡ ਦੇ ਲੋਕਾਂ ਵੱਲੋਂ ਕਿਸ ਤਰ੍ਹਾਂ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਉਹਨਾਂ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ ਤੇ ਕਿਸ ਤਰ੍ਹਾਂ ਡਾਂਗਾ ਉਹਨਾਂ ਦੇ ਸਿਰਾਂ ਦੇ ਵਿੱਚ ਮਾਰੀਆਂ ਗਈਆਂ ਨੇ, ਜਿਸ ਦੇ ਨਾਲ ਕੋਈ ਗੰਭੀਰ ਸੱਟ ਵੀ ਕਿਸੇ ਦੇ ਲੱਗ ਸਕਦੀ ਹੈ। ਹਾਲਾਂਕਿ ਇਹਨਾਂ ਸ਼ਰਧਾਲੂਆਂ ਦੀ ਜਿਨ੍ਹਾਂ ਤੇ ਹਮਲਾ ਹੋਇਆ, ਹੁਣ ਹਾਲਤ ਕਿਸ ਤਰ੍ਹਾਂ ਇਸ ਬਾਰੇ ਤਾਂ ਹਾਲੇ ਕੋਈ ਪੁਖਤਾ ਸਮਾਚਾਰ ਨਹੀਂ ਮਿਲਿਆ, ਪਰ ਜਿਵੇਂ ਹੀ ਇਸ ਬਾਰੇ ਕੋਈ ਖਬਰ ਆਉਂਦੀ ਹੈ ਉਸੇ ਸਮੇਂ ਤੁਹਾਡੇ ਲਈ Unlimited Gyan ਤੇ ਲੈ ਕੇ ਹਾਜ਼ਰ ਹੋਵਾਂਗੇ। ਦੋਸਤੋ, ਤੁਹਾਨੂੰ ਕੀ ਲੱਗਦਾ ਇਸ ਘਟਨਾ ਬਾਰੇ ਤੇ ਤੁਹਾਡੇ ਕੀ ਵਿਚਾਰ ਨੇ ਇਸ ਸਾਰੇ ਮਾਮਲੇ ਤੇ? ਅਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ? ਅਕਸਰ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਉੱਥੋਂ ਦੇ ਲੋਕਲ ਵਸਨੀਕਾਂ ਵੱਲੋਂ, ਜਦ ਕਿ ਉਹਨਾਂ ਦਾ ਜੋ ਵਪਾਰ ਹੈ ਜ਼ਿਆਦਾਤਰ ਟੂਰਿਸਟਾਂ ਦੇ ਉੱਪਰ ਹੀ ਡਿਪੈਂਡ ਕਰਦਾ, ਪਰ ਫਿਰ ਵੀ ਇਸ ਤਰ੍ਹਾਂ ਸ਼ਰਧਾਲੂਆਂ ਤੇ ਹਮਲਾ ਕਰਨਾ ਕਿਤੇ ਨਾ ਕਿਤੇ ਉਹਨਾਂ ਦੀ ਮਾਨਸਿਕਤਾ ਨੂੰ ਵੀ ਦਿਖਾਉਂਦਾ। ਕੀ ਕਹਿਣਾ ਤੁਹਾਡੇ ਇਸ ਬਾਰੇ, ਜਰੂਰ ਕਮੈਂਟ ਕਰਨਾ। ਦੇਖੋ ਵੀਡੀਓ।
ਉਹ ਗੋਲੂ ਭਾਈ, ਵੀਡੀਓ ਬਣਾ, ਵੀਡੀਓ ਬਣਾ, ਵਧੀਆ ਕਰਕੇ ਬਣਾ।
ਬਣਾ ਬਣਾ ਵੀਡੀਓ ਬਣਾ, ਵੀਡੀਓ ਬਣਾ।
ਉਹ ਮਾਰੇ ਉਹਦੇ ਸਿਰ ਤੇ ਡੰਡੇ ਮਾਰੇ।
ਜਾ ਜਾ ਵੀਰ ਯਾਰ, ਆਹ ਵੀਡੀਓ ਬਣਾਉਂਦੀ ਆ। ਉਹ ਭਰਾ ਇਹਦੇ ਕਿੱਥੇ ਜਾ ਵੀਰ। ਉਹ ਪੈਣ ਦੀ ਉਹ ਸਰਦਾਰ ਨੂੰ ਫੜ ਲਈ।